ਜਿਵੇਂ ਪੰਜਾਬ ਦੇ ਵਿੱਚ ਠੱਗੀਆਂ ਦਾ ਜਿਹੜਾ ਹੈਗਾ ਕਾਰੋਬਾਰ ਜ਼ਿਆਦਾ ਵੱਧਦਾ ਜਾ ਰਿਹਾ, ਉੱਥੇ ਹੀ ਅਮਰਨਾਥ ਯਾਤਰਾ ਵੀ ਸੁਰੱਖਿਅਤ ਨਹੀਂ ਰਹੀ ਹੈਗੀ, ਕਿਉਂਕਿ ਲਗਾਤਾਰ ਉੱਥੇ ਬਲਾਸਟ ਜਿਹੜੇ ਹੁੰਦੇ ਹੋ ਰਹੇ ਹੈ ਤੇ ਉਗਰਵਾਦੀਆਂ ਵੱਲੋਂ ਬਹੁਤ ਸਾਰਾ ਜਿਹੜਾ ਨੁਕਸਾਨ ਆ ਉਹ ਪਬਲਿ ਆਮ ਪਬਲਿਕ ਦਾ ਵੀ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਅਹ, ਜਦੋਂ ਦੋ ਨਹੀਂ, ਤਿੰਨ ਨਹੀਂ, ਕਈ ਸਾਰੇ ਜਿਹੜੇ ਹੈਗੇ ਉਗਰਵਾਦੀ ਉੱਥੇ ਬੀਐਸਐਫ ਨਾਲੋਂ ਜਿਹੜੀ ਪੁਲਿਸ ਹੈ ਸਾਡੀ ਉੱਥੇ ਦੀ, ਆਰਮੀ ਹੈ ਸੌਰੀ, ਉਹ ਸਾਰਾ ਕਾਰੋਬਾਰ ਆਪਣੇ ਸਿਰ ਤੇ ਲੈ ਕੇ ਬੈਠੀ ਹੈ ਤੇ ਉਹਨਾਂ ਨੇ ਤਿੰਨ ਬੰਦਿਆਂ ਨੂੰ ਢੇਰ ਕੀਤਾ ਹੈ ਤੇ ਨਾਲ ਦੀ ਨਾਲ ਉੱਥੇ ਜਿਹੜੇ ਲੰਗਰ ਚਲਾ ਰਹੇ ਨੇ ਉਹਨਾਂ ਵਾਸਤੇ ਵੀ ਇੱਕ ਕਠਿਨ ਸਮੱਸਿਆ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ। ਆਮ ਪਬਲਿਕ ਜਿਹੜੀ ਹੈਗੀ ਹੈ ਉੱਥੇ ਕਿਵੇਂ ਸੁਰੱਖਿਅਤ ਰਹਿ ਸਕਦੀ ਹੈ, ਕਿਉਂਕਿ ਲਗਾਤਾਰ ਉੱਥੇ ਬੀਐਸਐਫ ਦਾ ਪਹਿਰਾ ਜਿਹੜਾ ਹੈ ਬਹੁਤ ਜ਼ਬਰਦਸਤ ਹੈ, ਜਿਹਦੇ ਕਰਕੇ ਇਹ ਸਾਰਾ ਅ, ਯਾਤਰੀਆਂ ਦਾ ਅ, ਯਾਤਰਾ ਜਿਹੜੀ ਉਹ ਲੱਗ ਰਹੀ ਹੈ। ਪਰ ਉੱਥੇ ਜਾਣ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਵੀ ਜਾਣਾ ਹੈ ਤਾਂ ਕਿਰਪਾ ਕਿਰਪਾ ਕਰਕੇ ਇਹ ਖਬਰਾਂ ਨੂੰ ਅ, ਆਪਣੇ ਯਾਰਾਂ ਤੱਕ, ਆਪਣੇ ਦੋਸਤਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਉੱਥੇ ਬਹੁਤ ਸਾਰਾ ਸਿਸਟਮ ਜਿਹੜਾ ਹੈ ਉਹ ਬਹੁਤ ਜ਼ਿਆਦਾ ਖਰਾਬ, ਮਾਹੌਲ ਜਿਹੜਾ ਖਰਾਬ ਹੈ ਤੇ ਉਹ ਖਰਾਬ ਮਾਹੌਲ ਦੇ ਵਿੱਚ ਜ- ਮੈਨੂੰ ਨਹੀਂ ਲੱਗਦਾ ਵੀ ਜਾਣਾ ਚੰਗਾ ਰਹੇਗਾ। ਪਰਮਾਤਮਾ ਨੂੰ ਜਦੋਂ ਤੁਸੀਂ ਧਿਆਉਂਦੇ ਆ ਤਾਂ ਘਰ ਘਰ ਮੈਂ ਹਰਜੂ ਵਸੇ, ਪਰਮਾਤਮਾ ਹਰ ਜਗ੍ਹਾ ਵਸਦਾ ਹੈ। ਇਸ ਕਰਕੇ ਬੇਨਤੀ ਹੈ ਕਿ ਉਹਨਾਂ ਨੂੰ ਘਰ ਦੇ ਵਿੱਚ ਬੈਠ ਕੇ ਉਹਨਾਂ ਦੀ ਪੂਜਾ ਕਰੋ, ਹਵਨ ਕਰੋ, ਜੋ ਵੀ ਕਰਨਾ ਕਰੋ, ਪਰ ਉੱਥੇ ਜਾ ਕੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾਉਣਾ ਮੈਨੂੰ ਲੱਗਦਾ ਖਾਸ ਕਰਕੇ ਅਹ, ਕਿੱਥੇ ਕੁ ਤੱਕ ਸਹੀ ਹੈ, ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਪਰ ਯਾਤਰਾ ਜਿਹੜੀ ਹੈਗੀ ਆ ਉਹ ਲੱਗਦੀ ਤਾਂ ਹੈ ਜੇ ਅਸੀਂ ਉਸ ਸਥਾਨਾਂ ਤੇ ਜਾਂਦੇ, ਇਹ ਗੱਲ ਜਾਇਜ਼ ਹੈ, ਪਰ ਇਹੋ ਜਿਹੇ ਮਾਹੌਲਾਂ ਦੇ ਵਿੱਚ ਜਾਣਾ, ਇਹੋ ਜਿਹੀਆਂ ਅਹ, ਘਟਨਾਵਾਂ ਜਿਹੜੀਆਂ ਉੱਥੇ ਹੋ ਰਹੀਆਂ ਤੁਸੀਂ ਵੇਖ ਸਕਦੇ ਹੋ। ਇਹ ਅਹ, ਜਿਹੜਾ ਉਗਰਵਾਦੀ ਹੈ ਬਿਲਕੁਲ ਮਾਰ ਗਿਰਾਇਆ ਹੈ ਤੇ ਉਹਨੂੰ ਚੱਕਣ ਵਾਸਤੇ ਨਾਲ ਦੀ ਨਾਲ ਅਹ, ਜਿਹੜੀ ਆਪਣੇ ਨੌਜਵਾਨ ਨੇ ਇਹ ਮਦਦ ਵਾਸਤੇ ਵੀ ਖੜਦੇ ਨੇ, ਕਿਉਂਕਿ ਉਹਨੂੰ ਲਗਾਤਾਰ ਮਾਰਨਾ ਹੀ ਉਹਨਾਂ ਦਾ ਕੰਮ ਨਹੀਂ ਹੈ। ਉਹਨਾਂ ਤੋਂ ਕਿ ਕਿਹਨੇ ਭੇਜਿਆ ਇਹ, ਕਿਸ ਕਿੱਥੇ ਤੇ ਆਇਆ ਹੈ, ਕਿਵੇਂ ਹੋਇਆ ਹੈ, ਇਹ ਸਾਰਾ ਕੁਝ ਪੁੱਛਗਿੱਛ ਜਿਹੜੀ ਹੈ ਉਹ ਬੀਐਸਐਫ ਕਰਦੀ ਹੈ ਤੇ ਐਂਡ ਤੱਕ ਜਾਣਾ ਅਹ, ਇਹ ਸਾਰਾ ਅਹ, ਜਿਹੜੀ ਸਰਕਾਰ ਦਾ ਕਾਰੋਬਾਰ ਰਹਿੰਦਾ ਹੈ, ਕਾਰੋਬਾਰ ਵੀ ਕਹਿ ਸਕਦੇ ਆ, ਕਿਉਂਕਿ ਇਹਨਾਂ ਦਾ ਕਾਰੋਬਾਰ ਹੈ ਲੋਕਾਂ ਨੂੰ ਤੰਗ ਕਰਨਾ, ਪਰ ਮੈਂ ਸਰਕਾਰਾਂ ਦਾ ਤੇ ਨੌਜਵਾਨਾਂ ਦਾ ਕਾਰੋਬਾਰ ਹੈ ਇਹਨਾਂ ਨੂੰ ਸੁਰੱਖਿਅਤ ਰੱਖਣਾ, ਸਾਨੂੰ ਸੁਰੱਖਿਅਤ ਰੱਖਣਾ। ਆਪ ਮੌਤ ਦੇ ਮੂੰਹ ਵਿੱਚ ਰਹਿ ਕੇ ਸਾਨੂੰ ਸੁਰੱਖਿਅਤ ਕਰਦੇ ਨੇ। ਨੌਜਵਾਨਾਂ ਉੱਤੇ ਉਂਗਲੀਆਂ ਚੱਕਣ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਨੌਜਵਾਨਾਂ ਪਰ ਉਂਗਲੀਆਂ ਨਾ ਚੱਕਣ ਨਾ ਚੱਕਣ। ਯਾਤਰਾ ਜਿਹੜੀ ਹੈਗੀ ਆ ਉਹ ਵੇਖ ਕੇ ਕਰੋ, ਤਾਂ ਕਿ ਕਈ ਜਗ੍ਹਾ ਹੁਣ ਬਰਸਾਤਾਂ ਦਿਨ ਚੱਲ ਗਏ, ਜੇ ਹੁਣ ਅਸੀਂ ਬਹੁਤ ਸਾਰੇ ਬੜੇ ਪਹਾੜਾਂ ਵੱਲ ਜਾਂਦੇ ਹਾਂ ਤਾਂ ਜਿਹੜੀ ਉੱਥੇ ਪਹਾੜ ਅਹ, ਸ- ਸਰਕ ਰਹੇ ਨੇ ਤੇ ਰਸਤੇ ਜਿਹੜੇ ਉਹ ਜਾਮ ਹੋ ਜਾਂਦੇ ਆ। ਤੇ ਤੁਸੀਂ ਪਹਿਲਾਂ ਖਬਰ ਵੇਖੀ ਸੀ ਕਿ ਉਹ ਲਗਾਤਾਰ ਇੱਕ ਪੱਥਰ ਜਿਹੜਾ ਹੈਗਾ ਏ ਉਹ ਆ ਕੇ ਕਾਰ ਦੇ ਉੱਪਰ ਡਿੱਗ ਜਾਂਦਾ ਏ ਤੇ ਚਕਨਾ ਚੂਰ ਉਹ ਕਾਰ ਦਾ ਹੋ ਜਾਂਦਾ। ਪਰਿਵਾਰ ਦੇ ਸਾਰੇ ਮੈਂਬਰ ਜਿਹੜੇ ਉਹ ਮ- ਉਹ ਇੱਕੋ ਦਮ ਅਹ, ਜਿਹੜੇ ਹੈਗੇ ਮੌਤ ਦੇ ਮੂੰਹ ਵਿੱਚ ਚਲੇ ਗਏ ਤੇ ਕਈ ਗੱਡੀਆਂ ਜਿਹੜੀਆਂ ਹੈਗੀਆਂ ਉਹ ਮਲਬੇ ਦੇ ਵਿੱਚ ਧੱਸ ਗਈਆਂ। ਥੋੜਾ ਸਮਾਂ ਹੋਇਆ, ਇੱਕ ਦੋ ਦਿਨ ਦੀ ਗੱਲ ਹੈ ਤੇ ਬਰਸਾਤ ਜਿਹੜੀ ਪਹਿਲੀ ਮੌਨਸੂਨ ਹੈ, ਹਲੇ ਬਰਸਾਤ ਸਾਰੀ ਬਾ- ਬਾਕੀ ਪਈ ਹੈ ਤੇ ਰੋਪੜ ਜ਼ਿਲ੍ਹੇ ਦੀ ਗੱਲ ਕਰੀਏ ਜਾਂ ਫਿਰ ਪਟਿਆਲੇ ਜਾਂ ਫਿਰ ਲੁਧਿਆਣੇ ਦੀ ਗੱਲ ਕਰੀਏ, ਥਾਂ ਥਾਂ ਪਾਣੀ ਦਾ ਜਿਹੜਾ ਪ੍ਰਭਾਵ ਹੈ ਬਹੁਤ ਜ਼ਿਆਦਾ ਵਧਿਆ ਹੋਇਆ ਹੈ।
हाय देखिए अभी दोस्तों यहाँ पे हो गया था बम ब्लास्ट और पुलिस ने देखिए कैसे बचाया।
ਇਸ ਕਰਕੇ ਅਮਰਨਾਥ ਯਾਤਰਾ ਵੀ ਜਿਹੜੀ ਕਰਨੀ ਹੈ, ਬਹੁਤ ਲੰਬਾ ਇੱਕ ਕਿਲੋਮੀਟਰ ਹੋਣ ਦੇ ਬਾਵਜੂਦ ਇਹ ਸਫ਼ਰ ਲੰਬਾ ਹੋਣ ਕਰਕੇ ਤੁਹਾਨੂੰ ਕਿਸੇ ਨਾ ਕਿਸੇ ਜਿਹੜਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
और अभी भी सारे लोग हैं जो पुलिस के जवान हैं जो खड़े हैं।
ਜਦੋਂ ਵੀ ਯਾਤਰਾ ਕਰਨੀ ਹੈ, ਤੁਸੀਂ ਸੁੱਕ ਪੱਕੇ ਵਿੱਚ ਕਰੋ।
ये देखिए लोग,
ਇਹ ਪੀਬੀ ਬਾਰਾਂ ਅਪਡੇਟ ਤੁਹਾਨੂੰ ਇੱਕ ਬੇਨਤੀ ਕਰਦਾ, ਇੱਕ ਨਿਰਦੇਸ਼ ਨਹੀਂ ਦੇ ਸਕਦਾ, ਇੱਕ ਬੇਨਤੀ ਕਰਦਾ, ਇੱਕ ਸਲਾਹ ਦਿੰਦਾ, ਇੱਕ ਮਸ਼ਵਰਾ ਦਿੰਦਾ ਹੈ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖੋ।
और यहाँ पे सारे लोग भी आ चुके हैं।
ਯਾਤਰਾ ਜਿਹੜੀ ਹੈਗੀ ਅਸੀਂ ਠੀਕ ਰਵਾਂਗੇ, ਸੁਰੱਖਿਅਤ ਯਾਤਰਾ ਵੀ ਤਾਂ ਹੀ ਲੱਗਦੀ ਹੈ, ਤਾਂ ਹੀ ਅਸੀਂ ਲੰਬੀਆਂ ਯਾਤਰਾ ਕਰ ਸਕਦੇ ਹਾਂ। ਤੁਸੀਂ ਦੇਖ ਰਹੇ ਹੋ ਪੀਬੀ ਬਾਰਾਂ ਅਪਡੇਟ, ਮੈਂ ਤੁਹਾਡਾ ਆਪਣਾ GURMAIL DUGRI, ਰੋਪੜ ਤੋਂ ਜੀ।
जम्मू और कश्मीर की पुलिस का ये ऑपरेशन है और इसमें ये लोग कैसे उग्रवादियों से बचने के लिए क्या कुछ करते हैं, ये देखिए, ये देखिए।